ਗੁਰਾਇਆਂ ਇਲਾਕੇ ਵਿੱਚ ਚੋਰਾਂ ਦਾ ਬੋਲਬਾਲਾ ਹੈ ਤੇ ਆਏ ਦਿਨ ਹੀ ਚੋਰ ਚੋਰੀ ਦੀਆਂ ਅਸਫਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਦੀ ਵੀ ਸਿਰਦਰਦੀ ਵਧਦੀ ਜਾ ਰਹੀ ਹੈ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਡਾਕਖਾਨਾ ਰੋਡ ਤੇ, ਜਿੱਥੋਂ ਕਿ ਚੋਰਾਂ ਨੇ ਇੱਕ ਬੰਦ ਪਈ ਫੈਕਟਰੀ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਅਸ਼ੋਕ ਮਲਹੋਤਰਾ ਨੇ ਦੱਸਿਆ ਕਿ ਉਹਨਾਂ ਦੀ ਫੈਕਟਰੀ ਵਿੱਚ ਸੋਫਾ ਸਪਰਿੰਗ ਬਣਦਾ ਸੀ, ਪਰ 7-8 ਸਾਲ ਤੋਂ ਇਹ ਫੈਕਟਰੀ ਬੰਦ ਪਈ ਸੀ। ਉਹਨਾਂ ਕਿਹਾ ਕਿ ਚੋਰ ਉਹਨਾਂ ਦੀ ਫੈਕਟਰੀ ਵਿੱਚ ਪਏ ਜਨਰੇਟਰ ਨੂੰ ਖੋਲ੍ਹ ਕੇ ਉਸ ਵਿੱਚੋਂ ਤਾਂਬਾ, ਤਿੰਨ ਮੋਟਰਾਂ, ਤਾਰਾਂ, ਪੱਖੇ ਤੇ ਐਲੂਮੀਨੀਅਮ ਦਾ ਸਮਾਨ ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਉਹਨਾਂ ਗੁਰਾਇਆਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਗੁਰਾਇਆਂ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਾਡੀ ਇੱਕ ਫੈਕਟਰੀ ਸੀ ਜਿੱਥੇ ਸੋਫਾ ਸਪਰਿੰਗ ਪਹਿਲਾਂ ਬਣਦੇ ਹੁੰਦੇ ਸੀ, ਹੁਣ 7-8 ਸਾਲ ਤੋਂ ਬੰਦ ਪਈ ਸੀ। ਅੱਜ ਕੁਦਰਤੀ ਵੈਸੇ ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਜਾਂ ਗੇੜਾ ਮਾਰਿਆ, ਜਾਂ ਬੇਟੇ ਨੇ ਆ ਕੇ ਜਿੰਦਾ ਖੋਲ੍ਹ ਕੇ ਦੇਖਿਆ ਤਾਂ ਜਨਰੇਟਰ ਸਾਰਾ ਖੋਲ੍ਹਿਆ ਪਿਆ ਸੀਗਾ। ਉਹਦੀਆਂ ਮੋਟਰਾਂ ਬਾਹਰ ਕੱਢ ਕੇ ਉਹਦੇ ਵਿੱਚੋਂ ਉਹਨਾਂ ਨੇ ਤਾਂਬਾ ਕੱਢਿਆ। ਅੰਦਰੋਂ ਜਿਹੜੀਆਂ ਮਸ਼ੀਨਾਂ ਸੀ ਉਹਨਾਂ ਵਿੱਚੋਂ ਤਿੰਨ ਮੋਟਰਾਂ ਖੋਲ੍ਹ ਕੇ ਲੈ ਗਏ, ਦੋ ਪੱਖੇ ਖੋਲ੍ਹ ਕੇ ਲੈ ਗਏ ਔਰ ਸਾਰਾ ਕੁਛ ਇਹਨਾਂ ਨੇ ਇੱਥੇ ਬਹਿ ਕੇ ਹੀ ਤਾਂਬਾ ਕੱਢਿਆ। ਲੋਹਾ ਇੱਥੇ ਪਿਆ ਹੈ, ਤਾਂਬਾ ਵਿੱਚੋਂ ਕੱਢ ਕੇ ਲੈ ਗਏ। ਇੱਕ ਐਲੂਮੀਨੀਅਮ ਦੀ ਚੁਗਾਠ ਪਈ ਸੀ, ਉਹ ਕੱਢ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੀ ਪਤਾ ਹੁਣ ਤਿੰਨ ਮੋਟਰਾਂ ਦਾ ਕੀ ਆਈਡੀਆ, ਨੁਕਸਾਨ ਦਾ ਹੁਣ ਆਈਡੀਆ ਹੈ ਲਾਵਾਂਗੇ ਕਿੰਨਾ ਕੁ ਹੋਇਆ। ਮੋਟਰਾਂ ਹੀ ਵੈਸੇ ਤਿੰਨ ਮੋਟਰਾਂ, ਦੋ ਪੱਖੇ, ਇੱਕ ਐਲੂਮੀਨੀਅਮ ਦੀ ਚੁਗਾਠ।
ਤੇ ਪੁਲਿਸ ਨੂੰ ਦੱਸਤਾ?
ਪੁਲਿਸ ਵਾਲੇ ਆਏ ਸੀਗੇ ਜੀ, ਉਹ ਦੇਖ ਕੇ ਉਹ ਕਹਿੰਦੇ ਸਾਨੂੰ ਦਰਖਾਸਤ ਦੇ ਦਿਓ ਜੀ, ਫਿਰ ਅਸੀਂ ਕਾਰਵਾਈ ਕਰਦੇ ਹਾਂ।
ਗੁਰਾਇਆਂ ਇਲਾਕੇ ਵਿੱਚ ਚੋਰਾਂ ਦਾ ਬੋਲਬਾਲਾ ਹੈ ਤੇ ਆਏ ਦਿਨ ਹੀ ਚੋਰ ਚੋਰੀ ਦੀਆਂ ਅਸਫਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਦੀ ਵੀ ਸਿਰਦਰਦੀ ਵਧਦੀ ਜਾ ਰਹੀ ਹੈ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਡਾਕਖਾਨਾ ਰੋਡ ਤੇ, ਜਿੱਥੋਂ ਕਿ ਚੋਰਾਂ ਨੇ ਇੱਕ ਬੰਦ ਪਈ ਫੈਕਟਰੀ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਅਸ਼ੋਕ ਮਲਹੋਤਰਾ ਨੇ ਦੱਸਿਆ ਕਿ ਉਹਨਾਂ ਦੀ ਫੈਕਟਰੀ ਵਿੱਚ ਸੋਫਾ ਸਪਰਿੰਗ ਬਣਦਾ ਸੀ, ਪਰ 7-8 ਸਾਲ ਤੋਂ ਇਹ ਫੈਕਟਰੀ ਬੰਦ ਪਈ ਸੀ। ਉਹਨਾਂ ਕਿਹਾ ਕਿ ਚੋਰ ਉਹਨਾਂ ਦੀ ਫੈਕਟਰੀ ਵਿੱਚ ਪਏ ਜਨਰੇਟਰ ਨੂੰ ਖੋਲ੍ਹ ਕੇ ਉਸ ਵਿੱਚੋਂ ਤਾਂਬਾ, ਤਿੰਨ ਮੋਟਰਾਂ, ਤਾਰਾਂ, ਪੱਖੇ ਤੇ ਐਲੂਮੀਨੀਅਮ ਦਾ ਸਮਾਨ ਚੋਰੀ ਕਰਕੇ ਲੈ ਗਏ, ਜਿਸ ਸੰਬੰਧੀ ਉਹਨਾਂ ਗੁਰਾਇਆਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਗੁਰਾਇਆਂ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਾਡੀ ਇੱਕ ਫੈਕਟਰੀ ਸੀ ਜਿੱਥੇ ਸੋਫਾ ਸਪਰਿੰਗ ਪਹਿਲਾਂ ਬਣਦੇ ਹੁੰਦੇ ਸੀ, ਹੁਣ 7-8 ਸਾਲ ਤੋਂ ਬੰਦ ਪਈ ਸੀ। ਅੱਜ ਕੁਦਰਤੀ ਵੈਸੇ ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਜਾਂ ਗੇੜਾ ਮਾਰਿਆ, ਜਾਂ ਬੇਟੇ ਨੇ ਆ ਕੇ ਜਿੰਦਾ ਖੋਲ੍ਹ ਕੇ ਦੇਖਿਆ ਤਾਂ ਜਨਰੇਟਰ ਸਾਰਾ ਖੋਲ੍ਹਿਆ ਪਿਆ ਸੀਗਾ। ਉਹਦੀਆਂ ਮੋਟਰਾਂ ਬਾਹਰ ਕੱਢ ਕੇ ਉਹਦੇ ਵਿੱਚੋਂ ਉਹਨਾਂ ਨੇ ਤਾਂਬਾ ਕੱਢਿਆ। ਅੰਦਰੋਂ ਜਿਹੜੀਆਂ ਮਸ਼ੀਨਾਂ ਸੀ ਉਹਨਾਂ ਵਿੱਚੋਂ ਤਿੰਨ ਮੋਟਰਾਂ ਖੋਲ੍ਹ ਕੇ ਲੈ ਗਏ, ਦੋ ਪੱਖੇ ਖੋਲ੍ਹ ਕੇ ਲੈ ਗਏ ਔਰ ਸਾਰਾ ਕੁਛ ਇਹਨਾਂ ਨੇ ਇੱਥੇ ਬਹਿ ਕੇ ਹੀ ਤਾਂਬਾ ਕੱਢਿਆ। ਲੋਹਾ ਇੱਥੇ ਪਿਆ ਹੈ, ਤਾਂਬਾ ਵਿੱਚੋਂ ਕੱਢ ਕੇ ਲੈ ਗਏ। ਇੱਕ ਐਲੂਮੀਨੀਅਮ ਦੀ ਚੁਗਾਠ ਪਈ ਸੀ, ਉਹ ਕੱਢ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੀ ਪਤਾ ਹੁਣ ਤਿੰਨ ਮੋਟਰਾਂ ਦਾ ਕੀ ਆਈਡੀਆ, ਤਿੰਨ ਨੁਕਸਾਨ ਦਾ ਹੁਣ ਆਈਡੀਆ ਹੈ ਲਾਵਾਂਗੇ ਕਿੰਨਾ ਕੁ ਹੋਇਆ। ਮੋਟਰਾਂ ਹੀ ਵੈਸੇ ਤਿੰਨ ਮੋਟਰਾਂ, ਦੋ ਪੱਖੇ, ਇੱਕ ਐਲੂਮੀਨੀਅਮ ਦੀ ਚਿਰਾਗ।
ਅਤੇ ਪੁਲਿਸ ਨੂੰ ਦੱਸਤਾ?
ਪੁਲਿਸ ਵਾਲੇ ਆਏ ਸੀਗੇ ਜੀ, ਉਹ ਦੇਖ ਕੇ ਉਹ ਕਹਿੰਦੇ ਸਾਨੂੰ ਦਰਖਾਸਤ ਦੇ ਦਿਓ ਜੀ, ਫਿਰ ਅਸੀਂ ਕਾਰਵਾਈ ਕਰਦੇ ਹਾਂ।